ਹਾਂਜੀ ਵੀਰੋ, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਗੱਲ ਕਰਨ ਲੱਗਿਆ ਅੱਜ ਮੈਂ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਦੇ ਵਿੱਚ ਟਰੱਕ ਡਰਾਈਵਰ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ ਨੇ। ਅਮਰੀਕਾ ਵਾਲੇ ਤਾਂ ਬਹੁਤ ਵਧੀਆ ਨੇ, ਮਤਲਬ ਕਿ ਹਾਂ ਜਿਵੇਂ ਕਹੋਗੇ ਉਹ ਗੱਲ ਮੰਨ ਲੈਂਦੇ ਨੇ, ਪਰ ਜਿਹੜੇ ਕੈਨੇਡਾ ਦੇ ਵਿੱਚ ਨੇ ਨਾ, ਇਹ ਇਹੋ ਜਿਹੇ ਬੰਦੇ ਨੇ ਨਾ ਯਾਰ, ਜੇ ਇਹਨਾਂ ਨੂੰ ਕਹੋ ਨਾ ਵੀ ਆਹ ਕੰਮ ਕਰੋ, ਉਹ ਕੰਮ ਨਹੀਂ ਕਰਦੇ, ਉਹ ਤੋਂ ਅਲੱਗ ਉਲਟ ਕੰਮ ਕਰਦੇ ਨੇ। ਸਾਨੂੰ ਕੀ ਹੋਇਆ ਪਿਆ, ਸੋਚਣ ਦੀ ਗੱਲ ਹੈ। ਜਦੋਂ ਕਿਸੇ ਦੀ ਤਨਖਾਹ ਮਰਦੀ ਹੈ, ਪੈਸੇ ਮਰਦੇ ਨੇ ਕਿਸੇ ਦੀ ਕੰਪਨੀ ਦੇ ਵਿੱਚ, ਇੱਕ ਨਵਾਂ ਬੰਦਾ ਟਰੱਕ ਡਰਾਈਵਰ ਚਲਾਉਂਦਾ ਹੈ ਤੇ ਟਰੱਕ ਚਲਾਉਂਦਾ ਹੈ, ਤੇ ਜਦੋਂ ਉਹਦੀ ਤਨਖਾਹ ਮਰ ਜਾਂਦੀ ਹੈ ਉਦੋਂ ਕੋਈ ਨਹੀਂ ਖੜਦਾ ਹੈਗਾ। ਜਦੋਂ ਕਿਤੇ ਕੋਈ ਮਤਲਬ ਗੱਲ ਐਂ ਹੋਵੇ ਵੀ ਆਪਣੇ ਸਾਰਿਆਂ ਤੇ, ਉਦੋਂ ਅਲੱਗ-ਅਲੱਗ ਹੋ ਜਾਂਦੇ ਨੇ ਤੇ ਐਦਾਂ ਹੋ ਜਾਂਦਾ ਵੀ ਪਤਾ ਨਹੀਂ ਅਸੀਂ ਪਿੱਛੇ ਨਾ ਰਹਿ ਜਾਈਏ, ਜੇ ਕਿਸੇ ਦਾ ਹੋਰ ਦਾ ਕੰਮ ਛੁੱਟ ਗਿਆ ਤਾਂ ਸਾਨੂੰ ਜ਼ਿਆਦਾ ਕੰਮ ਮਿਲਣਾ। ਮਿਲਣਾ ਕਿਸੇ ਨੂੰ ਕੁਝ ਨਹੀਂ ਹੈਗਾ, ਕਿਉਂਕਿ ਸਾਰੀਆਂ ਕੰਪਨੀਆਂ ਵਾਲਿਆਂ ਨੂੰ ਪਤਾ ਯਾਰ ਕੋਈ ਏਕਾ ਨਹੀਂ ਹੈਗਾ ਇਹਨਾਂ ਦਾ। ਜੇਕਰ ਏਕਾ ਹੁੰਦਾ ਨਾ, ਅੱਜ ਇਹ ਹਾਲਾਤ ਨਾ ਹੁੰਦੇ ਕੈਨੇਡਾ ਦੇ ਵਿੱਚ ਜਿਹੜੇ ਟਰੱਕ ਡਰਾਈਵਰ ਨੇ। ਮੈਂ ਵੀ ਇੱਕ ਟਰੱਕ ਡਰਾਈਵਰ ਹਾਂ ਯਾਰ, ਤੇ ਅੱਜ ਜਿਹੜਾ 22 ਤੋਂ ਪਹਿਲਾਂ ਕੰਮ ਚੱਲਦਾ ਹੁੰਦਾ ਸੀ ਬਹੁਤ ਜ਼ਿਆਦਾ ਵਧੀਆ ਸੀ, ਵਧੀਆ ਚੰਗੇ ਡਾਲਰ ਬਣਦੇ ਸੀ, ਕੋਈ ਸ਼ੱਕ ਨਹੀਂ, ਅੰਨਾ ਪੈਸਾ ਬਣਦਾ ਸੀਗਾ ਯਾਰ। ਪਿੰਡਾਂ ਦੇ ਵਿੱਚ ਮਤਲਬ ਜਿਹੜੇ ਲੋਕ ਵਾਪਸ ਇੰਡੀਆ 'ਚ ਪੈਸੇ ਭੇਜਦੇ ਸੀਗੇ, ਬਹੁਤ ਮੈਂ ਕਹਿੰਦਾ ਕੋਠੀਆਂ ਛੱਤਤੀਆਂ ਲੋਕਾਂ ਨੇ ਟਰੱਕਾਂ ਦੇ ਸਿਰ ਤੇ। ਪਰ ਅੱਜ ਦੇ ਟਾਈਮ 'ਚ ਮੈਨੂੰ ਲੱਗਦਾ ਉਹ ਜਿਹੜੀਆਂ ਕੋਠੀਆਂ ਛੱਤੀਆਂ ਨੇ ਉਹ ਵੀ ਵਿਕਣ ਤੇ ਆ ਜਾਣੀਆਂ ਨੇ, ਕਿਉਂਕਿ ਇੱਥੇ ਏਕਾ ਨਹੀਂ ਡਰਾਈਵਰਾਂ ਦਾ ਤੇ ਕੰਮਕਾਰ ਦਾ ਇੰਨਾ ਜ਼ਿਆਦਾ ਮਾੜਾ ਹਾਲ ਹੋਇਆ ਪਿਆ ਨਾ ਕੈਨੇਡਾ ਦੇ ਵਿੱਚ, ਸੋਚ ਨਹੀਂ ਸਕਦੇ ਤੁਸੀਂ। ਤੁਸੀਂ ਉੱਥੇ ਬੈਠੇ ਸੋਚੀ ਜਾਓਗੇ ਵੀ ਕੈਨੇਡਾ ਜਾ ਕੇ ਇੱਦਾਂ ਇੱਦਾਂ ਇੱਦਾਂ। ਸਿਰਫ ਇੱਥੇ ਇੱਕ ਮਤਲਬ ਇਹ ਜ਼ਰੂਰ ਹੈ ਕਿ ਇੱਥੋਂ ਦਾ ਵਾਤਾਵਰਨ ਤੇ ਜਿਹੜੇ ਇੱਥੋਂ ਦੇ ਘੁੰਮਣ ਫਿਰਨ ਦੇ ਏਰੀਏ ਨੇ ਉਹ ਜ਼ਰੂਰ ਇਸ ਟਾਈਮ ਵਧੀਆ ਲੱਗਦੇ ਨੇ ਸਾਰਿਆਂ ਨੂੰ, ਪਰ ਇੱਥੇ ਕੰਮਕਾਰ ਯਾਰ ਹੈ ਨਹੀਂਗਾ, ਸਿਰਫ ਇੱਕ ਆਈ ਚਲਾਈ ਚੱਲਦੀ ਹੈ ਇੱਥੇ ਸਾਰਿਆਂ ਦੀ। ਸੋ ਮੇਰੀ ਬੇਨਤੀ ਹੈ, ਜੇਕਰ ਤੁਸੀਂ ਵੀ ਯਾਰ ਇਹ ਥੋੜ੍ਹਾ ਜਿਹਾ ਪ੍ਰਿਪੇਅਰ ਹੋ ਕੇ ਆਇਓ ਵੀ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ ਜੇ ਕਿਤੇ ਮੁਸੀਬਤ ਤੁਹਾਡੇ ਤੇ ਪੈ ਗਈ। ਖਾਸ ਕਰਕੇ ਆਪਣੇ ਵਾਲੇ ਬੰਦੇ ਨੇ, ਗੁੱਸਾ ਨਾ ਕਰਿਓ, ਹੁਣ ਇਹ ਸੱਚਾਈ ਹੈ, ਤੁਸੀਂ ਖੜਦੇ ਨਹੀਂ ਹੈਗੇ ਜਿੰਨੇ ਵੀ ਮੇਰੀ ਵੀਡੀਓ ਸੁਣ ਰਹੇ ਨੇ। ਜੇ ਤੁਸੀਂ ਬਾਹਰਲੇ ਹੋ, ਇੰਡੀਆ ਵਾਲਿਆਂ ਦਾ ਤਾਂ ਭਰਾਵਾਂ ਦਾ, ਪੰਜਾਬ ਵਾਲਿਆਂ ਦਾ ਤਾਂ ਬਹੁਤ ਵੱਡਾ ਏਕਾ ਹੈ, ਉਹਨਾਂ ਦੇ ਕੋਈ ਸ਼ੱਕ ਨਹੀਂ ਹੈਗਾ, ਉਹ ਸਾਰੇ ਰਲ ਮਿਲ ਕੇ ਹੀ ਜਦੋਂ ਕੋਈ ਮੁਸੀਬਤ ਆਉਂਦੀ ਹੈ ਖੜਦੇ ਨੇ। ਜਦੋਂ ਆਹ ਹੁਣ ਹੜ੍ਹ ਆਏ ਸੀਗੇ, ਸਾਰੇ ਪੰਜਾਬ ਨੇ ਰਲ ਮਿਲ ਕੇ ਮਸਲਾ ਹੱਲ ਕਰ ਲਿਆ ਤੇ ਹੁਣ ਪਤਾ ਵੀ ਨਹੀਂ ਲੱਗਿਆ ਕਿਸੇ ਨੂੰ ਵੀ ਹਾਂ ਹੜ੍ਹ ਵੀ ਆਏ ਸੀ ਇੱਥੇ। ਤੇ ਜਿਹੜਾ ਇੱਥੇ ਨਾ ਕੈਨੇਡਾ ਦੇ ਵਿੱਚ ਹੜ੍ਹ ਇੱਕ ਤਰ੍ਹਾਂ ਦਾ ਆਇਆ ਪਿਆ, ਟਰੱਕਿੰਗ ਦੇ ਵਿੱਚ ਮਤਲਬ ਜਮਾ ਜ਼ੀਰੋ ਹੋਇਆ ਪਿਆ ਲੈਵਲ। ਉਹ ਕਮੀ ਕਿੱਥੇ ਆਈ? ਆਪਣੇ ਲੋਕਾਂ 'ਚ ਏਕਾ ਨਹੀਂ ਆਇਆ ਹੈਗਾ। ਜੇਕਰ ਏਕਾ ਹੁੰਦਾ ਤਾਂ ਅੱਜ ਇਹ ਹਾਲਾਤ ਨਾ ਹੁੰਦੇ ਕੈਨੇਡਾ ਦੇ ਵਿੱਚ। ਤੁਸੀਂ ਸੋਚੋ ਵੀ ਕੈਨੇਡਾ ਦੇ ਵਿੱਚ ਜਿਹੜਾ ਨਵਾਂ ਬੰਦਾ ਇੱਕ ਟਰੱਕ ਚਲਾਉਂਦਾ, ਜਦੋਂ ਉਹ ਕੋਈ ਕਹਿੰਦੇ ਨਵੇਂ ਬੰਦੇ ਤੋਂ ਯਾਰ ਗਲਤੀਆਂ ਹੁੰਦੀਆਂ ਨੇ, ਹਰੇਕ ਤੋਂ ਹੁੰਦੀਆਂ ਨੇ, ਸਾਡੇ ਤੋਂ ਹੋਈਆਂ ਨੇ, ਮੇਰੇ ਤੋਂ ਹੋਈਆਂ ਨੇ, ਤੁਹਾਡੇ ਤੋਂ ਵੀ ਹੋਈਆਂ ਹੋਣੀਆਂ। ਨਵਾਂ ਬੰਦਾ ਟਰੱਕ ਚਲਾਉਂਦਾ ਯਾਰ, ਛੋਟਾ ਮੋਟਾ ਜਿਵੇਂ ਸ਼ੀਸ਼ਾ ਫੁੱਟ ਗਿਆ, ਮਤਲਬ ਸਾਈਡ ਵਾਲਾ ਮਿਰਰ ਹੁੰਦਾ ਜਿਹੜਾ ਆਪਣਾ ਦੇਖਣ ਵਾਲਾ, ਉਹ ਫੁੱਟ ਗਿਆ, ਜਾਂ ਕੋਈ ਗਲੈਂਡ ਐਂ ਟੁੱਟ ਗਿਆ, ਛੋਟੀਆਂ ਛੋਟੀਆਂ ਗਲਤੀਆਂ ਹੋ ਜਾਂਦੀਆਂ ਨੇ, ਪਰ 5-5 ਹਜ਼ਾਰ ਯਾਰ ਕੌਣ ਕੱਟਦਾ ਹੁੰਦਾ। ਇੱਥੇ ਓਨਰ ਨੇ ਜਿਹੜੇ ਆਪਣੇ ਵਾਲੇ ਦੇਸੀ ਹੈ, ਕੁਝ ਕੁ ਤਾਂ ਬਾਹਲੇ ਵਧੀਆ ਨੇ ਯਾਰ, ਕੋਈ ਸ਼ੱਕ ਨਹੀਂ ਹੈਗਾ ਉਹਨਾਂ ਦਾ। ਮਤਲਬ ਜੇ ਕੋਈ ਚੀਜ਼ ਟੁੱਟ ਵੀ ਗਈ, ਕਹਿਣਗੇ ਕੋਈ ਚੱਕਰ ਨਹੀਂ, ਆਪਾਂ ਯਾਰ ਕਰਾ ਦਾਂਗੇ, ਤੂੰ ਕੰਮ ਕਰ ਯਾਰ ਤੇ ਤੂੰ ਘਬਰਾ ਨਾ, ਟੈਨਸ਼ਨ ਨਾ ਲੈ। ਤੇ ਕੁਝ ਇਹੋ ਜਿਹੇ ਨੇ ਕਹਿਣਗੇ $5 ਦੀ ਚੀਜ਼ ਨਾ ਘੱਟੋ ਘੱਟ ਮੈਂ ਕਹਿੰਦਾ $1000 ਚ ਪੈਂਡਾ ਛੱਡਦੇ ਨੇ ਇੱਕ ਡਰਾਈਵਰ ਦਾ। ਕਹਿਣਗੇ ਤੇਰੀ ਤਨਖਾਹ ਚੋਂ ਕੱਟ ਲਾਂਗੇ, ਤੇਰੀ ਪੇ ਮਾਰ ਲਾਂਗੇ, ਇਦਾਂ ਇਦਾਂ ਇਦਾਂ। ਬਹੁਤ ਸਿਸਟਮ ਹਿੱਲਿਆ ਹੋਇਆ ਭਰਾਵੋ, ਸੋਚ ਨਹੀਂ ਸਕਦੇ। ਜੇਕਰ ਤੁਸੀਂ ਚਾਹੁੰਦੇ ਹੋ ਨਾ ਮੈਂ ਉਹ ਹਾਲਾਤਾਂ ਨੂੰ, ਉਹ ਲੋਕਾਂ ਨੂੰ ਸਾਹਮਣੇ ਲੈ ਕੇ ਆਵਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਦੀ ਗਲਤੀ $5 ਦੀ ਹੈ ਤੇ ਉਹਨਾਂ ਦੇ 5-5 ਹਜ਼ਾਰ ਡਾਲਰ ਕੱਟੀ ਬੈਠੇ ਨੇ ਕੰਪਨੀਆਂ ਵਾਲੇ। ਸ਼ਰਮ ਦੀ ਗੱਲ ਹੈ, ਉਹ ਵੀ ਆਪਣੇ ਪੰਜਾਬੀ ਬੰਦੇ ਨੇ ਜਿਹੜੇ ਨੇ ਪੈਸੇ ਮਾਰੇ ਹੋਏ ਨੇ। ਪਰ ਹਾਂ, ਕੋਈ ਗੱਲ ਨਹੀਂ, ਸਰਕਾਰ ਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ, ਹੁਣ ਸਰਕਾਰ ਐਕਸ਼ਨ ਲੈ ਰਹੀ ਹੈ ਤੇ ਉਹ ਹੁਣ ਸੋਚਦੀ ਹੈ ਵੀ ਜਿੰਨੇ ਵੀ ਇਹ ਡਰਾਈਵਰ ਨੇ ਇਹਨਾਂ ਨੂੰ ਪੇਰੋਲ ਤੇ ਕਰ ਦੋ ਚੱਕ ਯਾਰ, ਨਾ ਕਿਸੇ ਦੇ ਪੈਸੇ ਮਰਨੇ, ਨਾ ਕੁਝ ਹੋਰ, ਨਾ ਆਪਣੀ ਵੀ ਸਿਰਦਰਦੀ ਘੱਟ ਤੇ ਇਹ ਵੀ ਸਹੀ। ਤੇ ਸੋਚਣ ਵਾਲੀ ਗੱਲ ਇਹ ਵੀ ਆ ਕਿ ਜਦੋਂ ਇੱਕ ਡਰਾਈਵਰ ਦੀ ਪੇ ਮਰਦੀ ਹੈ, ਉਹ ਨਹੀਂ ਬੋਲਦਾ ਹੈਗਾ ਵੀ ਤੂੰ ਤਾਂ ਬੋਲ ਪੈ, ਹੁਣ ਤੇਰੀ ਪੇ ਮਰ ਗਈ ਹੈ, ਬੋਲ ਪੈ, ਟਰੱਕਿੰਗ ਦੇ ਬਾਰੇ ਸੱਚ ਦੱਸ ਲੋਕਾਂ ਨੂੰ। ਪਰ ਨਾ ਜੀ, ਸੌਰੀ, ਥੋੜਾ ਮੈਂ ਬਿਮਾਰ ਸੀਗਾ ਤੇ ਮੈਂ ਸੋਚਿਆ ਵੀ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂ ਯਾਰ ਕੁਝ। ਤੇ ਜੇਕਰ ਤੁਸੀਂ ਮੈਨੂੰ ਸਪੋਰਟ ਕਰੋਗੇ, ਮੇਰੀ ਵੀਡੀਓ ਇਹ ਦੇਖੋਗੇ ਨਾ ਪੂਰੀ, ਜੇ ਮੈਨੂੰ ਲੱਗਿਆ ਵੀ ਹਾਂ ਤੁਸੀਂ ਮੇਰੀ ਸਪੋਰਟ ਕਰਦੇ ਹੋ, ਮੈਂ ਨਾ ਇਹੋ ਜਿਹੇ ਖੁਲਾਸੇ ਕਰਨੇ ਨੇ ਨਾ ਟਰੱਕਿੰਗ ਦੇ ਵਿੱਚ ਜਿਹੜੇ ਇੱਥੇ ਕੈਨੇਡਾ ਦੇ ਵਿੱਚ ਇਸ ਟਾਈਮ ਚੱਲ ਰਹੇ ਨੇ। ਤੁਸੀਂ ਯਾਰ ਸੋਚ ਕੇ ਹੈਰਾਨ ਹੋ ਜਾਓਗੇ, ਤੁਸੀਂ ਸੋਚੋਗੇ ਵੀ ਕੈਨੇਡਾ 'ਚ ਵੀ ਆਹ ਕੁਝ ਚੱਲਦਾ। ਯਾਰ ਇਹ ਸਾਰਾ ਕੁਝ ਇੱਥੇ ਬਹੁਤ ਹੀ ਜ਼ਿਆਦਾ ਗਲਤ ਤਰੀਕੇ ਨਾਲ ਚੱਲਦਾ ਯਾਰ। ਆਪਣੇ ਕਿੰਨੇ ਬੰਦਿਆਂ ਦੇ ਉੱਥੇ ਬਾਰਡਰ ਤੇ ਜਦੋਂ USA ਤੋਂ ਸਮਾਨ ਲੈ ਕੇ ਆਉਂਦੇ ਨੇ, ਲਟਰਮ ਬਟਰਮ ਚੀਜ਼ਾਂ, ਉਹਨਾਂ ਨੂੰ ਫੜਿਆ ਜਾਂਦਾ ਤੇ ਉਹ ਬਹੁਤ ਗਲਤ ਗੱਲ ਹੈ ਨਾ, ਤੁਹਾਨੂੰ ਵੀ ਪਤਾ, ਪਰ ਉਹ ਸ਼ਰੇਆਮ ਲੈ ਕੇ ਆਉਂਦੇ ਨੇ ਯਾਰ ਤੇ ਉਹ ਨਵੇਂ ਬੰਦੇ ਨੂੰ ਫਸਾ ਦਿੰਦੇ ਨੇ। ਜਿਵੇਂ ਆਪਣਾ ਨਵਾਂ ਬੰਦਾ ਹੁੰਦਾ ਨਾ, ਜਿਹਨੂੰ ਵਿਚਾਰੇ ਨੂੰ 1-2 ਮਹੀਨੇ ਹੁੰਦੇ ਨੇ, ਟਰੱਕ ਦਾ ਐਕਸਪੀਰੀਅੰਸ ਇੰਨਾ ਹੁੰਦਾ ਨਹੀਂ, ਕਹਿਣਗੇ ਆ ਜਾਓ ਜੀ ਅਸੀਂ ਤੁਹਾਨੂੰ ਵਧੀਆ ਪੇ ਦੇਵਾਂਗੇ, ਲਾਲਚ ਦੇ ਦਿੰਦੇ ਨੇ ਬੰਦੇ ਨੂੰ ਯਾਰ, ਫਸਾ ਦਿੰਦੇ ਨੇ। ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ ਕੈਨੇਡਾ ਵਾਲੇ ਭਰਾਵਾਂ ਨੂੰ। ਜਿਹੜੇ ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਜੇਕਰ ਤੁਹਾਡਾ ਵੀ ਕੋਈ ਰਿਸ਼ਤੇਦਾਰ ਭੈਣ ਭਾਈ ਕੈਨੇਡਾ ਦੇ ਵਿੱਚ ਇਹ ਟਰੱਕਿੰਗ ਦੇ ਵਿੱਚ ਹੈਗਾ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸੈਂਡ ਕਰ ਦਿਓ, ਅਸਲ ਦੇ ਵਿੱਚ ਉਹਨੂੰ ਪਤਾ ਹੈ ਸੱਚਾਈ। ਥੋੜਾ ਜਿਹਾ ਮੇਰਾ ਗਲਾ ਖਰਾਬ ਸੀਗਾ, ਨਹੀਂ ਮੈਂ ਤੁਹਾਨੂੰ ਇਹੋ ਜਿਹੀਆਂ ਗੱਲਾਂ ਦੱਸਣੀਆਂ ਸੀ ਨਾ ਟਰੱਕਿੰਗ ਦੀਆਂ ਕਿ ਤੁਸੀਂ ਸੋਚਣੋਂ ਵੀ ਪਰਾਂ ਹਟ ਜਾਓਗੇ ਵੀ ਇਹ ਚੀਜ਼ਾਂ ਯਾਰ ਹੁੰਦੀਆਂ ਨੇ ਯਾਰ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ। ਸੋਚਣ ਵਾਲੀ ਗੱਲ ਹੈ ਭਰਾਵੋ, ਟਰੱਕਿੰਗ ਦਾ ਇਸ ਟਾਈਮ ਹਾਲਾਤ ਬਹੁਤ ਮਾੜੇ ਨੇ ਕੈਨੇਡਾ ਦੇ ਵਿੱਚ, USA ਦੇ ਵਿੱਚ ਵੀ ਮਾੜੇ ਨੇ। ਮੈਂ ਪਿਛਲੇ ਹਫਤੇ ਹੀ USA ਦੇ ਵਿੱਚ ਗਿਆ ਸੀਗਾ ਲੋਡ ਲੈ ਕੇ ਤੇ ਉੱਥੋਂ ਦੇ ਕੁਝ ਬੰਦਿਆਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਯਾਰ ਜਿਹੜਾ ਹਾਲਾਤ ਕੈਨੇਡਾ ਦੇ ਵਿੱਚ ਚੱਲ ਰਹੇ ਨੇ USA ਦੇ ਵਿੱਚ ਚੱਲ ਰਹੇ ਨੇ। USA ਦੇ ਵਿੱਚ ਨਾ ਲੋਕੀ ਟਰੱਕਿੰਗ ਨੂੰ ਛੱਡ ਕੇ ਹੋਰ ਕਿਸੇ ਫੀਲਡ 'ਚ ਆਈ ਜਾਂਦੇ ਨੇ, ਪਰ ਕੈਨੇਡਾ ਦੇ ਵਿੱਚ ਨਾ ਲੋਕੀ ਫੀਲਡ ਨੂੰ ਨਹੀਂ ਛੱਡ ਰਹੇ, ਪੈਸੇ ਘਟਾਈ ਜਾਂਦੇ ਨੇ। ਜੇ ਤੁਹਾਨੂੰ $25 ਮਿਲਦੇ ਨੇ, ਕਹਿਣਗੇ 22 ਤੇ ਕੰਮ ਕਰ ਲਾਂਗੇ, 21 ਤੇ ਕਰ ਲਾਂਗੇ, 15-15 ਡਾਲਰ ਤੇ ਯਾਰ ਕੰਮ ਕਰੀ ਜਾਂਦੇ ਨੇ ਆਪਣੇ ਪੰਜਾਬੀ ਬੰਦੇ ਨਵੇਂ। ਸੋ ਨਵਿਆਂ ਨੂੰ ਵੀ ਬੇਨਤੀ ਹੈ ਭਰਾਵੋ, $15 ਤੇ ਨਾ ਕਰੋ ਕੰਮ, ਕਾਹਨੂੰ ਰੇਟ ਖਰਾਬ ਕਰਦੇ ਹੋ ਯਾਰ ਤੁਸੀਂ। ਇਹ ਰੇਟ ਅੱਜ ਖਰਾਬ ਕਰਿਆ, 4-5 ਸਾਲ ਤੱਕ ਸਹੀ ਨਹੀਂ ਹੋਣਾ ਹੈਗਾ। ਸੋ ਮੈਨੂੰ ਲੱਗਦਾ ਨਹੀਂ ਹੈਗਾ ਵੀ ਹੁਣ ਟਰੱਕਿੰਗ ਦੇ ਹਾਲਾਤ ਥੋੜੇ ਵਧੀਆ ਹੋਣਗੇ, ਕਿਉਂਕਿ ਹੁਣ ਅੱਗੇ ਸਰਕਾਰ ਸਖਤ ਹੋਈ ਜਾਂਦੀ ਹੈ, ਉਹਦੇ ਕਾਨੂੰਨ ਬਦਲੇ ਜਾਂਦੇ ਨੇ।
ਜੇਕਰ ਤੁਸੀਂ ਚਾਹੁੰਦੇ ਹੋ ਵੀ ਆਪਾਂ ਟਰੱਕਿੰਗ ਦੇ ਮੁੱਦੇ ਤੇ ਗੱਲਾਂ ਕਰਿਆ ਕਰੀਏ, ਆਪਾਂ ਦੱਸਿਆ ਕਰੀਏ ਇੱਥੋਂ ਦੇ ਸਹੀ ਜੋ ਸੱਚ ਹੈ ਉਹ ਹਾਲਾਤ ਦੱਸੀਏ। ਸਟੂਡੈਂਟ ਨੇ ਨਾ ਜਿਹੜੇ ਭਰਾ ਆਪਣੇ, ਉਹ ਨਵੇਂ ਨਵੇਂ ਵਿਚਾਰੇ ਟਰੱਕ ਦਾ ਲਾਇਸੈਂਸ ਲੈ ਕੇ ਇਹ ਸੋਚਦੇ ਨੇ ਵੀ ਅਸੀਂ ਪੈਸੇ ਇੰਡੀਆ ਭੇਜ ਦਾਂਗੇ, ਜਿਹੜਾ ਕਰਜ਼ਾ ਚੱਕ ਕੇ ਆਏ ਨੇ। ਸੋ ਕਰਜ਼ਾ ਨਹੀਂ ਉਤਰ ਰਿਹਾ ਭਰਾਵੋ, ਲੋਕਾਂ ਦਾ ਨਹੀਂ ਉਤਰ ਰਿਹਾ, ਇੱਥੇ ਹੋਰ ਚੜੀ ਜਾਂਦਾ। ਜਿਹੜੇ ਸਟੂਡੈਂਟ ਭਰਾ ਆਪਣੇ ਕਰਜ਼ਾ ਲੈ ਲੈ ਕੇ ਆਏ ਹੋਏ ਨੇ, ਸੋ ਉਹਦੇ ਵਿੱਚੋਂ 50 ਬੰਦੇ ਤਾਂ ਇਹੋ ਜਿਹੇ ਹੋਣੇ ਵਿਚਾਰੇ ਜਿਨ੍ਹਾਂ ਨੂੰ ਹਜੇ ਤੱਕ ਕੰਮ ਤੇ ਇੱਕ ਦਿਨ ਵੀ ਨਹੀਂ ਸ਼ਿਫਟ ਮਿਲੀ ਹੈਗੀ। ਸੋਚਣ ਵਾਲੀ ਗੱਲ ਹੈ ਵੀ ਇੱਕ ਦਿਨ ਵੀ ਨਹੀਂ ਯਾਰ ਕੰਮ ਤੇ ਗਏ ਹੈਗੇ, 6-6 ਮਹੀਨੇ ਹੋ ਗਏ। ਤੇ ਹੁਣ ਤਾਂ ਸਰਕਾਰ ਸਖਤ ਹੋਈ ਜਾਂਦੀ ਹੈ ਤੇ ਉਹਨਾਂ ਨੇ ਸਟੂਡੈਂਟ ਵੀ ਘਟਾ ਤੇ, ਜਿਹੜੇ ਸਪਾਊਸ ਆਉਂਦੇ ਸੀ ਉਹ ਵੀ ਘਟਾ ਤੇ, ਤੇ ਜਿਹੜੇ ਊਂ ਵਿਜ਼ਟਰ ਵੀਜ਼ੇ ਲੱਗਦੇ ਸੀ ਉਹ ਵੀ ਹੁਣ ਬੰਦ ਕਰਤੇ। ਤੇ ਵਿਜ਼ਟਰ ਨੂੰ ਕਹਿਤਾ ਕਿ ਤੁਹਾਨੂੰ ਲਾਇਸੈਂਸ ਅਸੀਂ ਨਹੀਂ ਦੇਵਾਂਗੇ। ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਕਹਿਤਾ ਕਿ ਤੁਸੀਂ 1 ਸਾਲ ਦਾ ਕੈਨੇਡੀਅਨ ਐਕਸਪੀਰੀਅੰਸ ਲਓ, ਫਿਰ ਅਸੀਂ ਤੁਹਾਨੂੰ ਲਾਇਸੈਂਸ ਟਰੱਕ ਦਾ ਦੇਵਾਂਗੇ। ਤੇ ਬਹੁਤ ਸਿਸਟਮ ਯਾਰ ਇੱਥੋਂ ਦਾ ਜਿਹੜਾ ਹਿੱਲ ਗਿਆ, ਤੇ ਇਹਨੂੰ ਸਹੀ ਕਰਦੇ ਕਰਦੇ ਨਾ ਮੈਨੂੰ ਲੱਗਦਾ ਵੀ ਸਾਲ, ਡੇਢ ਸਾਲ, 2 ਸਾਲ ਤਾਂ ਘੱਟੋ ਘੱਟ ਲੱਗ ਜਾਣਗੇ। ਪਰ ਸਾਡੀ ਇੱਥੋਂ ਦੀ ਸਰਕਾਰ ਬਹੁਤ ਜ਼ਿਆਦਾ ਜ਼ੋਰ ਲਾਇਆ ਪਿਆ ਵੀ ਇਹ ਹਾਲਾਤ ਸਹੀ ਹੋ ਜਾਣ। ਤੇ ਪਿੱਛੇ ਜਿਹਾ ਤੁਸੀਂ ਦੇਖਿਆ ਸੀਗਾ ਕਿ ਟਰਨੀਟੀ ਦੇ ਵਿੱਚ ਕੁਝ ਆਪਣੇ ਹੀ ਭਰਾਵਾਂ ਨੇ ਆ ਕੇ ਬੜਾ ਹੱਲਾ ਗੱਲਾ ਕਰਿਆ ਸੀਗਾ ਕੰਮ, ਤੇ ਉਹ ਵਿਚਾਰਿਆਂ ਨੂੰ ਵਿੱਚੋਂ 2-4 ਬੰਦਿਆਂ ਨੂੰ ਤਾਂ ਉਹਨਾਂ ਨੇ ਫੜ ਕੇ ਆਪਣੇ ਕਹਿ ਦਿੰਦੇ ਨੇ ਪਰਚਾ ਕਰਤਾ, ਤੇ ਉਰੇ ਕਹਿ ਦਿੰਦੇ ਨੇ ਉਹਨਾਂ ਨੂੰ ਰਿਪੋਰਟ ਕਰ ਲਈ ਉਹਨਾਂ ਦੀ, ਤੇ ਉਹਨਾਂ ਦੀ ਰਿਪੋਰਟ ਕੀਤੀ ਆ ਤੇ ਉਹਨਾਂ ਨੂੰ ਫਾਈਨ ਵੀ ਪਾਇਆ, 5-5 ਹਜ਼ਾਰ ਡਾਲਰ ਪਾਇਆ ਉਹਨਾਂ ਨੂੰ ਫਾਈਨ। ਤੇ ਉਹ ਵਿਚਾਰੇ ਕਿੱਥੋਂ ਦੇਣਗੇ ਯਾਰ ਹੁਣ? ਕੋਈ ਸੱਜਾ ਖੱਬਾ ਕੰਮ ਇਦਾਂ ਹੁੰਦਾ ਉਰੇ ਨਾਰਮਲ, ਮਤਲਬ ਇੱਕ ਬੰਦੇ ਦਾ ਨਾ ਵੇਅਰ ਹਾਊਸ ਜੇ ਕੰਮ ਕਰਦਾ, ਉਹਦਾ ਖਰਚਾ ਖੁਰਚਾ ਲਾ ਕੇ 3000 ਖਰਚਾ ਆਉਂਦਾ ਨਾਰਮਲ ਬੰਦੇ ਦਾ। ਤੇ ਟਰੱਕ ਵਾਲੇ ਬੰਦੇ ਦਾ ਚਲੋ ਮੰਨ ਲਓ ਟਰੱਕ ਵਾਲੇ ਦਾ ਤਾਂ ਹੋਰ ਵੀ ਖਰਚਾ ਹੁੰਦਾ ਯਾਰ, ਇੱਧਰ ਉੱਧਰ ਖਾਣਾ ਪੀਣਾ ਪੈਂਦਾ ਉਹਨੂੰ ਵਿਚਾਰੇ ਨੂੰ, ਬਾਹਰੇ ਰੋਟੀ ਬਾਹਰ ਦੀ ਖਾਣੀ ਪੈਂਦੀ, ਜੇ ਫੈਮਿਲੀ ਵਾਲਾ ਉਹ ਗੱਲ ਵੱਖਰੀ ਹੈ। ਤੇ ਊਂ ਯਾਰ ਕੁੱਲ ਮਿਲਾ ਕੇ ਇੱਥੋਂ ਦਾ ਜਿਹੜਾ ਸਿਸਟਮ ਹੈ ਨਾ ਬਹੁਤ ਜ਼ਿਆਦਾ ਨੀਚੇ ਆਇਆ ਪਿਆ ਗ੍ਰਾਫ ਦੇ ਵਿੱਚ। ਜੇ ਤੁਸੀਂ ਦੇਖੋ 2022 ਚ ਜਿਹੜੀਆਂ ਗੱਲਾਂ ਪਿਛਲੀਆਂ ਹੁੰਦੀਆਂ ਸੀ ਨਾ, ਪਿਛਲੀਆਂ ਦਾ ਬੁੱਲੇ ਵੱਢੇ ਨੇ ਟਰੱਕਾਂ ਵਾਲਿਆਂ ਨੇ, ਇੰਨਾ ਪੈਸਾ ਸੀਗਾ ਛੱਡ ਦੋ ਗੱਲਾਂ, 10-10 ਹਜ਼ਾਰ ਡਾਲਰ ਦਾ ਸਿਟੀ ਵਾਲਾ ਬੰਦਾ ਕਮਾਈ ਜਾਂਦਾ ਸੀਗਾ, ਜਿਹੜਾ ਹੁਣ ਇਸ ਟਾਈਮ ਬੰਦਾ ਯਾਰ 3000 ਤੋਂ ਲੈ ਕੇ 4000 ਡਾਲਰ ਮਸਾਂ ਬਣਦਾ। ਕੰਮ ਹੀ ਹੈਗਾ, ਕਹਿਣਗੇ ਲੈਕ ਆਫ ਵਰਕ ਆ ਤੇ ਤੁਹਾਨੂੰ ਛੁੱਟੀ ਕਰਨੀ ਪੈਣੀ ਆ, ਅਸੀਂ ਕੁਝ ਨਹੀਂ ਕਰ ਸਕਦੇ। ਜੇ ਤੁਸੀਂ ਛੁੱਟੀ ਨਹੀਂ ਕਰ ਸਕਦੇ, ਕੰਮ ਕਿਤੇ ਹੋਰ ਲੱਭ ਲਓ। ਸੋਚਣ ਵਾਲੀ ਗੱਲ ਹੈ ਭਰਾਵੋ, ਸਿਸਟਮ ਨਹੀਂ ਹੈਗਾ ਹੁਣ ਇਸ ਟਾਈਮ। ਜੇਕਰ ਤੁਹਾਡਾ ਡਿਸੀਜਨ ਕੋਈ ਹੋਰ ਹੈ ਨਾ ਵੀ ਤੁਸੀਂ ਕੈਨੇਡਾ ਛੱਡ ਕੇ ਆਸਟ੍ਰੇਲੀਆ, ਕਿਸੇ ਨਿਊਜ਼ੀਲੈਂਡ, ਇਹਨਾਂ ਕੰਟਰੀਆਂ 'ਚ ਚੱਲ ਜਾਓ ਤਾਂ ਬੈਸਟ ਹੈ ਤੁਹਾਡੇ ਲਈ। ਜੇ ਤੁਸੀਂ ਸੋਚਦੇ ਹੋ ਵੀ ਅਸੀਂ ਡੌਂਕੀ ਲਾ ਕੇ USA ਪਹੁੰਚ ਜਾਵਾਂਗੇ, ਭੁੱਲ ਜਾਓ। ਬਾਰਡਰ ਤੋਂ ਚੱਕਣ ਸਾਰ ਤੁਹਾਨੂੰ ਵਾਪਸ ਡਿਪੋਰਟ ਮਾਰ ਦੇਣਾ, ਨਾਲੇ ਤੁਹਾਡੇ ਏਜੰਟ ਪੈਸੇ ਖਾਊਗਾ, ਨਾਲੇ ਇੱਧਰ ਪੈਸੇ ਖਰਾਬ ਹੋਣਗੇ। ਸਾਰੇ ਭਰਾ ਜੇ ਚਾਹੁੰਦੇ ਨੇ ਮੈਂ ਇਹਨਾਂ ਗੱਲਾਂ ਤੇ ਬੋਲਾਂ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਗੱਲਾਂ ਤੇ ਆਪਾਂ ਬੋਲਾਂਗੇ, ਸ਼ਰੇਆਮ ਬੋਲਾਂਗੇ, ਕੋਈ ਆਪਾਂ ਨੂੰ ਡਰ ਭੈ ਨਹੀਂ ਹੈਗਾ। ਜੋ ਤਨਖਾਹਾਂ ਮਰਦੀਆਂ ਨੇ, ਜੋ ਠੇਕੀ ਲਾ ਕੇ ਇੱਧਰ ਆਉਂਦੇ ਨੇ, ਸਾਰਾ ਕੁਝ ਆਪਾਂ ਤੁਹਾਨੂੰ ਦੱਸਾਂਗੇ। ਤੇ ਵੱਧ ਤੋਂ ਵੱਧ ਸਪੋਰਟ ਕਰੋ ਤੇ Subscribe ਕਰ ਲਓ ਆਪਣਾ ਪੇਜ ਤੇ ਜਿਹੜਾ ਆਹ ਚੈਨਲ ਹੈਗਾ। ਤੇ ਇਹਨੂੰ ਜੇ ਮੈਨੂੰ ਲੱਗਿਆ ਵੀ ਤੁਸੀਂ ਜੇ 200 ਕਮੈਂਟ ਕਰਤਾ ਤਾਂ ਮੈਂ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗਾ ਇੱਥੋਂ ਦੀ ਅਸਲ ਸੱਚਾਈ। ਤੇ ਆਪਾਂ ਇਹੋ ਜਿਹੇ ਬੰਦੇ ਨੂੰ ਨਾਲ ਲੈ ਕੇ ਆਵਾਂਗੇ ਜਿਹੜੇ ਤੁਹਾਨੂੰ ਦੱਸਣਗੇ ਉਹਨਾਂ ਦੀ ਹਕੀਕਤ, ਇੱਥੇ ਉਹਨਾਂ ਨਾਲ ਕੀ ਕੁਝ ਹੋਇਆ।